ਦਾ ਨੰਬਰ ਬਲੌਕ 'ਚ ਆ।
ਮੈਮ, ਤੁਸੀਂ ਕਹਿੰਦੇ ਜੇ ਕੋਈ ਪ੍ਰੋਬਲਮ ਆ ਵੀ ਮੈਨੂੰ ਕਾਲ।
ਮੇਰੇ ਨਾਲ ਦੋ ਗੱਲਾਂ ਕਰੀਆਂ ਤੇ ਮ- ਨੰਬਰ ਬਲੌਕ 'ਚ। ਭੈਣ ਨੇ ਤਿੰਨ ਚਾਰ ਥਾਈਂ ਫੋਨ ਲਾਤਾ ਤਾਂ ਨੰਬਰ ਬਲੌਕ 'ਚ। ਮੈਨੂੰ ਐਂ ਦੱਸੋ ਜੀ, ਜ਼ਿੰਮੇਦਾਰ ਕੌਣ ਆ?
ਗੱਲ ਸੁਣੋ।
ਬੱਚੀ ਦਾ ਜ਼ਿੰਮੇਦਾਰ ਕੌਣ ਆ?
ਪਹਿਲਾਂ ਤਾਂ ਮੇਰੀ ਗੱਲ ਸੁਣੋ ਧਿਆਨ ਦੇ ਨਾਲ।
ਹਾਂਜੀ।
ਜਿਵੇਂ ਤੁਸੀਂ ਹੁਣ ਬੋਲੀ ਜਾ ਰਹੇ ਹੋ ਹਨਾ ਫੋਨ ਤੇ, ਤੁਸੀਂ ਇੱਥੇ ਵੀ ਜ਼ਿਆਦਾ ਬੋਲ ਰਹੇ ਸੀ।
ਹਾਂ, ਅਸੀਂ ਆਪ ਬੋਲਦੇ ਸੀ, ਹਾਂਜੀ।
ਮੇਰੀ ਗੱਲ ਸੁਣੋ।
ਹਾਂਜੀ।
ਦੋ ਹਜ਼ਾਰ ਜਵਾਕ ਹੈ ਇੱਥੇ, ਕਿਸੇ ਦਾ ਕੋਈ ਚਾਚਾ, ਫੂਫਾ, ਮਾਮਾ, ਮੈਨੂੰ ਕਿ ਜਿਹੜਾ ਦੇਖੋ ਮੈਨੂੰ ਫੋਨ ਮਾਰ ਕੇ ਘਰੇ ਟੱਕਰਾਂ ਮਾਰਨ ਲੱਗਦੀ, ਮੈਂ ਨਹੀਂ ਸੁਣ ਸਕਦੀ ਇੰਨਾ ਕੁਝ।
ਮਾਂ ਪਿਓ ਲਾਊ।
ਇੱਕ ਮਿੰਟ, ਮੇਰੀ ਗੱਲ
ਮਾਮੇ ਫੁੱਫੜ ਕਿਉਂ ਲਾਉਣਗੇ? ਮਾਂ ਪਿਓ ਲਾਊ। ਕਿਹਨਾਂ ਨੂੰ ਲੋੜ ਆ ਬੱਚਿਆਂ ਦੀ? ਕਿਹਨਾਂ ਦਾ ਬੱਚਾ
ਪਹਿਲਾਂ ਮੇਰੀ ਗੱਲ ਸੁਣੋ, ਬਲੌਕ ਕਿਉਂ ਕੀਤੇ ਨੇ ਉਹ? ਆਰਾਮ ਨਾਲ ਸੁਣੋ, ਠੀਕ ਹੈ? ਮੇਰਾ ਫੋਨ ਹੈ, ਮੇਰੇ ਕੋਲ ਸੌ ਪੱਤਰਕਾਰਾਂ ਦੇ ਫੋਨ ਆਉਂਦੇ, ਸੌ ਮੇਰੇ ਕੋਲ ਅਫਸਰਾਂ ਦੇ ਫੋਨ ਆਉਂਦੇ, ਸਾਰਿਆਂ ਦੇ ਆਉਂਦੇ ਆ, ਅਨਨੋਨ ਸ਼ਰਾਰਤੀ ਲੋਕਾਂ ਦੇ ਆਉਂਦੇ, ਜਿਹੜਾ ਫੋਨ ਕਰਕੇ ਮੈਨੂੰ ਬਕਵਾਸ ਵੀ ਮਾਰਨ ਲੱਗ ਜਾਂਦੇ ਆ ਲੋਕ, ਠੀਕ ਹੈ? ਮੈਂ ਆਪਦੇ ਫੋਨ 'ਚ ਇੱਕ ਸੈਟਿੰਗ ਲਾਈ ਹੋਈ ਹੈ, ਬਲੌਕ ਨਹੀਂ ਕੀਤਾ ਮੈਂ। ਇਹ ਇਹ ਆਈਫੋਨ 'ਚ ਇੱਕ ਸੈਟਿੰਗ ਲੱਗਦੀ ਹੈ ਇਹ ਜੀ, ਜਿਹੜੇ ਨੰਬਰ 'ਚ ਫੀਡ ਨਹੀਂ ਹੈਗੇ, ਅਨਨੋਨ ਨਹੀਂ ਹੈਗੇ, ਆਟੋਮੈਟਿਕਲੀ ਸਾਇਲੈਂਟ ਕਾਲ ਕੱਟ ਹੋ ਜਾਂਦੀ।
ਫਿਰ ਮੈਨੂੰ ਐਂ ਦੱਸੋ ਜੀ, ਜ਼ਿੰਮੇਦਾਰੀ ਫਿਰ ਸਾਡੇ ਬੱਚਿਆਂ ਦੀ ਜ਼ਿੰਮੇਦਾਰੀ ਹੁਣ ਅੱਜ ਤੁਸੀਂ ਨੰਬਰ ਬਲੌਕ
ਰਿਸੈਪਸ਼ਨ ਤੇ ਲਾਓ ਨਾ, ਮੈਂ ਪਰਸਨਲ ਚੱਕ।
ਮੈਮ, ਅਸੀਂ ਮਿਡ ਟਰਮ ਮੈਮ, ਅਸੀਂ ਮਿਡ ਟਰਮ ਚ ਆਏ ਸੀ ਤੁਹਾਡੇ ਕੋਲ, ਤੁਸੀਂ ਕਹਿੰਦੇ ਜੇ ਕੋਈ ਪ੍ਰੋਬਲਮ ਆ ਵੀ ਸਾਨੂੰ ਕਾਲ ਕਰੋ।
ਪਰਸਨਲ ਫੋਨ ਹੈ ਤੇ ਫੋਨ ਨਹੀਂ ਲਾ ਸਕਦੇ। ਤੁਸੀਂ ਵੀਡੀਓ ਦਿਖਾ ਬਲਾ ਜੀ ਬਣਾ ਲਓ।
ਮੈਮ, ਸਾਡਾ
ਫੋਨ ਨਾ ਫੜੀ ਕੁੜੀ ਦਾ ਨਾ।
ਹੱਥ ਕਿਵੇਂ ਲਗਾ ਸਕਦੇ ਹੋ ਤੁਸੀਂ ਸਾਨੂੰ?
ਮੇਰੀ ਕੁੜੀ ਨੂੰ ਹੱਥ ਲਾਉਣੀ ਆ, ਮੇਰੀ ਕੁੜੀ ਨੂੰ ਨਾ ਹੱਥ ਲਾਈ।
ਮੈਮ, ਇਹ ਤੁਹਾਡੇ ਸਕੂਲ ਸੇਫ ਨਹੀਂ ਹੈ ਜਦੋਂ ਤੁਸੀਂ ਸਾਡੇ ਹੱਥ ਸਾਨੂੰ ਕੋਈ ਹੋਰ ਵੀ ਹੱਥ ਚੁੱਕ ਸਕਦਾ ਸਾਡੇ ਤੇ।
ਜਦੋਂ ਤੂੰ ਸਾਡਾ ਅੱਜ ਸਾਡੇ ਬੱਚੇ ਨੂੰ ਤੂੰ ਉਹ ਕਰਦੇ, ਮੈਂ ਹੁਣੇ ਪੁਲਿਸ ਨੂੰ ਬੁਲਾਉਂਦੀ ਆ। ਸਾਡੇ ਬੱਚੇ ਨੂੰ ਕਿੱਥੇ ਪਾਇਆ ਤੂੰ? ਮੇਰੀ ਕੁੜੀ ਨੂੰ ਕਿੱਥੇ ਪਾਇਆ? ਤੂੰ ਉੱਪਰ ਗੱਡੀ ਫੜਦੇ ਆ, ਤੂੰ ਤੇਰਾ ਕੀ ਮਤਲਬ ਆ? ਮੇਰੀ ਧੀ ਦੇ ਹੱਥ ਲਾਇਆ ਤੂੰ? ਕੁੜੀ ਦਾ ਹੱਥ ਕਿਵੇਂ ਤੂੰ ਬੱਚੀ ਮੈਂ ਤਾਂ ਬਚਾ ਲਿਆ ਤੂੰ ਮੇਰੀ ਕੁੜੀ ਨੂੰ।
ਤੇਰੇ ਪਾਇਆ ਬਈ।
ਅਸੀਂ ਇਹ ਕਿ ਐਮਡੀ ਸਰ ਕੋਲ ਜਾ ਕੇ ਵੀ ਸਰ, ਅਸੀਂ ਪੇਪਰ ਦੇਖਣੇ ਆ। ਕਹਿੰਦੀ ਮੈਂ ਪੇਪਰ ਨਹੀਂ ਦਿਖਾਉਂਦੀ, ਸਾਡਾ ਰਾਈਟ, ਅਸੀਂ ਪੇਪਰ ਦੇਖਾਂਗੇ। ਜਦ ਕਿ ਸਿੱਧੀ ਖੜੀ ਹੋ ਕੇ ਸਾਡੇ ਗਲ 'ਚ ਹੱਥ ਪਾਉਂਦੀ ਆ, ਫਿਰ ਅਸੀਂ ਇੱਥੇ ਸੇਫ ਕੀ ਆ ਜਦੋਂ ਪ੍ਰਿੰਸੀਪਲ ਹੀ ਸਾਡੇ ਹੱਥ ਪਾਉਂਦੀ ਆ ਤੇ ਗੁੰਡੇ ਨੇ ਸਕੂਲ 'ਚ ਰੱਖ ਸਕੇ ਜਿਹੜੇ ਕਿ ਏਦਾਂ ਬੋਲਦੇ, ਤੁਹਾਡੀਆਂ ਕੁੜੀਆਂ ਥੋੜੀਆਂ ਆਏ ਆ, ਤੁਹਾਡੀ ਮਾਂ ਦੀ ਚੱਲਦੀ ਕਿ ਪਿਓ ਦੀ? ਜਦ ਕਿ ਸਾਡੇ ਘਰ ਦੇ ਕੀ ਲੱਗਦੇ ਵੀ ਇਹ ਦੱਸਣਗੇ ਵੀ ਸਾਡੀ ਮਾਂ ਦੀ ਚੱਲਦੀ ਹੈ ਕਿ ਪਿਓ ਦੀ? ਆ ਗੁੰਡੇ ਤਾਂ ਹੀ ਪਏ।